2014 ਤੋਂ ਦਰੀਆਂ ਵਿਛਾਉਂਦੇ ਆ ਰਹੇ ਆ ਆਮ ਆਦਮੀ ਪਾਰਟੀ ਵਾਸਤੇ। ਆ ਜਦੋਂ ਦੇ ਡਿੰਪੀ ਢਿੱਲੋਂ ਨੇ ਜੁਆਇਨ ਕੀਤਾ, ਸਿਰਫ ਮਰਜ਼ੀ ਕਰ ਰਹੇ ਆ। ਤੇ ਰਾਤ ਚੋਣ ਨਿਸ਼ਾਨ ਮਿਲਿਆ ਬਾਲਟੀ, ਤੇ ਬਾਈ ਜੀ ਤੜਕੇ ਜਦੋਂ ਅਸੀਂ ਲਿਸਟ ਵੇਖੀ ਤਾਂ ਬਾਲਟੀ ਸਾਡੀ ਮੁੱਧੀ ਮਾਰੀ ਪਈ ਸੀ।
ਡਿੰਪੀ ਢਿੱਲੋਂ ਨੇੜੇ ਹੋ ਗਿਆ, ਤੁਸੀਂ ਦੂਰ ਹੋ ਗਏ।
ਬਿਲਕੁਲ ਜੀ, ਉਹ ਹੋ ਗਿਆ ਜੀ। ਅਸੀਂ ਤਾਂ ਨੇ ਵੀ ਜਿਹੜੇ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਆ, ਉਹਦਾ ਮੈਨੂੰ ਲੱਗਦਾ ਖੱਚਰ ਦੀ ਤਰ੍ਹਾਂ ਚੱਲ ਰਹੇ ਆ ਜੀ, ਜਿੱਧਰ ਨੂੰ ਵੀ ਹੱਕੀ ਜਾਂਦੇ ਹੱਕੀ ਜਾਂਦੇ। ਪੁਰਾਣੇ ਵਰਕਰਾਂ ਨੂੰ ਤਾਂ ਅਣਦੇਖਿਆ ਕੀਤਾ ਜਾ ਰਿਹਾ ਜੀ।
ਭਗਵੰਤ ਮਾਨ ਤਾਂ ਤੁਹਾਨੂੰ ਭਮੱਕੜ ਕਹਿੰਦੇ ਸੀ ਆਪਦੇ।
ਤੇ ਉਹ ਭਮੱਕੜਾ ਤਾਂ ਹੀ ਤਾਂ ਲਾ ਦੇ ਜੀ, ਬਿਜਲੀ ਨਾਲ ਖੰਭ ਕੱਟਦੇ ਭਮੱਕੜਾਂ ਦੇ ਜੀ।
ਭਮੱਕੜ ਉੱਡਣੋਂ ਹਟ ਗਏ ਫਿਰ ਹੁਣ।
ਉੱਡਣੋਂ ਕਿੱਥੋਂ ਜੀ, ਭਮੱਕੜਾ ਰਿੜਨੋਂ ਵੀ ਰਹਿ ਗਏ ਜੀ। ਲਿਖ ਲਓ ਅੱਜ ਦੀ ਤਰੀਕ ਪਾ ਕੇ, ਜਲੂਸ ਨਿਕਲ ਜੂਗਾ ਜੀ ਜਿਮਨੀ ਚੋਣ ਚ ਇਹਨਾਂ ਦਾ।
ਕਾਗਜ਼ ਭਰੇ ਸੀਗੇ ਸਰਪੰਚ ਦੇ, ਇਹਨਾਂ ਨੇ ਰਿਜੈਕਟ ਕਰਾਤੇ ਜੀ, ਸਿੱਧਾ ਐਲਾਨ ਕਰਾਤਾ। ਕੱਲ ਚੋਣ ਨਿਸ਼ਾਨ ਵੀ ਦਿੱਤਾ ਸੀਗਾ ਸਾਨੂੰ ਘੜਾ ਜੀ, ਤੇ ਸਵੇਰ 5 ਵਜੇ ਸਾਨੂੰ ਫੋਨ ਆਉਣ ਲੱਗੇ, ਕਹਿੰਦੇ ਵੀ ਦੂਜੇ ਬੰਦੇ ਨੂੰ ਜੇਤੂ ਕਰਾਰ ਦਿੱਤਾ ਜੀ। ਧੱਕਾ ਹੋਇਆ ਨਜਾਇਜ਼ ਸਾਡੇ ਨਾਲ ਜੀ।
ਕਿਹਨੇ ਕੀਤਾ ਧੱਕਾ?
ਡਿੰਪੀ ਢਿੱਲੋਂ ਨੇ ਜੀ।
ਮੈਂ ਆਮ ਆਦਮੀ ਪਾਰਟੀ ਦਾ ਸਰਕਲ ਪ੍ਰਧਾਨ ਆ ਜੀ ਪਿੰਡ ਮਣੀ ਵਾਲੇ ਦਾ। ਅਸੀਂ ਕਿਹਾ ਸੀ ਵੀ ਜਿਹੜਾ ਡਿੰਪੀ ਢਿੱਲੋਂ ਇਹ ਪਾਰਟੀ ਦੇ ਵਿੱਚ ਰਲਾ ਰਹੇ ਆ, ਇਹ ਆਪਣੀ ਪਾਰਟੀ ਨੂੰ ਖੇਰੂ ਫੇਰੂ ਕਰ ਜੂਗਾ ਜੀ। ਅਸੀਂ ਸਾਰਿਆਂ ਨੇ ਪੁੱਤਾਂ ਵਾਂਗੂ ਪਾਰਟੀ ਕਮਾਈ ਕਰਕੇ ਬਣਾਈ ਸੀਗੀ ਜੀ, ਜ਼ੀਰੋ ਤੋਂ ਲੈ ਕੇ ਸ਼ੁਰੂ ਕਰੀ ਸੀ। ਆ ਸਾਨੂੰ ਉਸ ਚੀਜ਼ ਦਾ ਬਹੁਤ ਦੁੱਖ ਹੋ ਰਿਹਾ ਜੀ।
ਇਹ ਤਾਂ ਕਹਿੰਦੇ ਸੀ ਵੀ ਦਰੀਆਂ ਵਿਛਾਉਣ ਨੂੰ ਅਸੀਂ ਟਿਕਟਾਂ ਦੇਵਾਂਗੇ, ਤਾਂ ਸਰਪੰਚੀ ਵੀ ਨਹੀਂ ਲੜਨ ਦਿੱਤੀ।
ਟਿਕਟ ਦੇਖੋ ਇਹਦਾ ਬਖਲਾ ਕੇ ਜੀ, ਜਿੱਤ ਨਾ ਜਾਣ। ਸਭ ਤੋਂ ਮੈਨੂੰ ਗਿਲਾ ਸਾਡੇ ਲੀਡਰਾਂ ਦੇ ਐਡਵੋਕੇਟ ਪ੍ਰਿਤਪਾਲ ਸ਼ਰਮਾ ਤੇ ਸੁਖਜਿੰਦਰ ਕੌਣੀ ਤੇ, ਉਹਨਾਂ ਦਾ ਫਰਜ਼ ਸੀ ਅੱਜ ਆਉਂਦੇ। ਲੋਕਾਂ ਨੇ ਉਹਨਾਂ ਨੂੰ ਪਿੰਡਾਂ 'ਚ ਨਹੀਂ ਵੜਨ ਦੇਣਾ ਬਾਈ ਜੀ, ਜੇ ਨਾ ਬਾਹਰ ਨਿਕਲੇ ਤਾਂ ਉਹ
ਵੜਨ ਨਹੀਂ ਦਿੰਦੇ, ਅਸੀਂ ਤਾਂ ਹੁਣ ਨਹੀਂ ਵੜਨ ਦਿੰਦੇ ਜੀ ਸਾਡੇ ਪਿੰਡ ਤਾਂ ਜੀ। ਉਹੀ ਕੁਛ ਆ ਜੀ, ਅੱਗੇ ਵੀ ਸਾਡੇ ਪਿੰਡ ਬਹੁਤ ਡਿੰਪੀ ਢਿੱਲੋਂ ਧੱਕਾ ਕਰਾਇਆ, ਅੱਜ ਵੀ ਉਹੀ ਹੋਇਆ ਜੀ।
ਨਵਿਆਂ ਨਾਲ ਲੱਗ ਕੇ ਪੁਰਾਣਿਆਂ ਨੂੰ ਭੁੱਲ ਗਏ।
ਪੁਰਾਣਿਆਂ ਨੂੰ ਭੁੱਲ ਗਏ ਜਮਾਂ ਜੀ।
ਬਾਈ ਜੀ ਆਸਾ ਬੁੱਟਰ ਪਿੰਡ ਹੈ ਜੀ ਮੇਰਾ। 2014 ਤੋਂ ਦਰੀਆਂ ਵਿਛਾਉਂਦੇ ਆ ਰਹੇ ਆ ਆਮ ਆਦਮੀ ਪਾਰਟੀ ਵਾਸਤੇ। ਆ ਜਦੋਂ ਦੇ ਡਿੰਪੀ ਢਿੱਲੋਂ ਨੇ ਜੁਆਇਨ ਕੀਤਾ, ਸਿਰਫ ਮਰਜ਼ੀ ਕਰ ਰਹੇ ਆ ਕਦੇ। ਪਰ ਅਸੀਂ ਫੇਰ ਵੀ ਇਹਨਾਂ ਦੇ ਨਾਲ ਸੀ ਵੀ ਚਲੋ ਪਾਰਟੀ ਦਾ ਜੋ ਫੈਸਲਾ ਅਸੀਂ ਮੰਨਾਂਗੇ, ਪਰ ਜਿਹੜਾ ਸਾਡੇ ਨਾਲ ਧੱਕਾ ਹੋਇਆ ਕੱਲ, ਅਸੀਂ ਜਦੋਂ ਦੇਖਿਆ ਪਹਿਲਾਂ ਫਾਈਲ ਪਹਿਲਾਂ ਰੱਦ ਕੀਤੀ, ਫੇਰ ਅਸੀਂ ਫਾਈਲ ਬਹਾਲ ਕਰਵਾ ਲਈ ਕਿਤੋਂ ਸਿਫਾਰਸ਼ ਪਵਾ ਕੇ, ਤੇ ਰਾਤ ਚੋਣ ਨਿਸ਼ਾਨ ਮਿਲਿਆ ਬਾਲਟੀ। ਤੇ ਬਾਈ ਜੀ ਤੜਕੇ ਜਦੋਂ ਅਸੀਂ ਲਿਸਟ ਵੇਖੀ ਤਾਂ ਬਾਲਟੀ ਸਾਡੀ ਮੁੱਧੀ ਮਾਰੀ ਪਈ ਸੀ।
ਮੋਦੀ ਮਾਰੀ ਪਈ ਸੀ।
ਕਿਹਨੇ ਮਾਰਤੀ ਮੁੱਦੀ ਬਾਲਟੀ?
ਹਾਂਜੀ ਹਾਂਜੀ ਬਾਈ ਜੀ, ਹਾਂਜੀ ਇਹਨਾਂ ਨੇ ਹੀ ਮਾਰੀ ਆ ਜੀ ਸਰਕਾਰ ਨੇ। ਜਿਹੜੇ ਮੌਜੂਦਾ ਤੇ ਜਿਹੜਾ ਬੰਦਾ ਕੱਲ ਆਇਆ, ਇਹਨਾਂ ਨੇ ਆਪਦਾ ਜੇਤੂ ਐਲਾਨ ਦੇਤਾ।
ਤੁਸੀਂ ਕਿਹਾ ਵੀ 14 ਤੋਂ ਦਰੀਆਂ ਵਿਛਾਉਣੇ ਹੋ, ਹੁਣ ਡਿੰਪੀ ਢਿੱਲੋਂ ਨੇੜੇ ਹੋ ਗਿਆ, ਤੁਸੀਂ ਦੂਰ ਹੋ ਗਏ।
ਹਾਂਜੀ ਬਿਲਕੁਲ ਜੀ, ਉਹ ਹੋ ਗਿਆ ਜੀ। ਅਸੀਂ ਤਾਂ ਨੇ ਵੀ ਜਿਹੜੇ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਆ, ਉਹਦਾ ਮੈਨੂੰ ਲੱਗਦਾ ਖੱਚਰ ਦੀ ਤਰ੍ਹਾਂ ਚੱਲ ਰਹੇ ਆ ਜੀ, ਜਿੱਧਰ ਨੂੰ ਵੀ ਹੱਕੀ ਜਾਂਦੇ ਹੱਕੀ ਜਾਂਦੇ। ਪੁਰਾਣੇ ਵਰਕਰਾਂ ਨੂੰ ਤਾਂ ਅਣਦੇਖਿਆ ਕੀਤਾ ਜਾ ਰਿਹਾ ਜੀ।
ਇਹ ਤਾਂ ਕਹਿੰਦੇ ਹੀਰਾ ਮਿਲ ਗਿਆ ਮੈਨੂੰ।
ਹੀਰਾ ਦੇਖੋ ਜੀ, ਲੱਗ ਹੀ ਗਿਆ ਪਤਾ, ਹੀਰਾ ਮਿਲ ਗਿਆ ਤਾਂ ਦੇਖੋ ਕਿੰਨੇ ਕੰਕਰ ਫਿਰਦੇ ਆ ਫਿਰ।
ਲੱਗਦਾ ਵੀ ਐ ਜਿਮਣੀ ਚੋਣਾਂ ਦੇ ਵਿੱਚ ਅੱਗੇ ਜਾ ਕੇ ਵੋਟਾਂ ਮਿਲਣ।
ਮੈਂ ਆਣਾ ਜੀ ਜਿਮਨੀ ਚੋਣ ਚ ਲਿਖ ਲਓ ਅੱਜ ਦੀ ਤਰੀਕ ਪਾ ਕੇ, ਜਲੂਸ ਨਿਕਲ ਜੂਗਾ ਜੀ ਜਿਮਨੀ ਚੋਣ ਚ ਇਹਨਾਂ ਦਾ।
ਪਾਉਂਗੇ ਵੋਟਾਂ ਪਿੰਡਾਂ ਨੂੰ?
ਵੋਟਾਂ ਕਿੱਥੋਂ ਜੀ, ਮੈਂ 25 ਪਿੰਡਾਂ 'ਚ ਮੀਟਿੰਗਾਂ ਕਰਦਾ ਜੀ ਐਸਸੀ ਸਮਾਜ ਦੀਆਂ, ਹਰ ਰੋਜ਼ ਇੱਕ ਵੋਟ ਕੱਢ ਕੇ ਦਿਖਾ ਦੇ।
ਹਾਂ
ਮੇਰੀ ਟੀਮ ਖੜੀ ਨਾਲ, ਅੱਜ ਮੈਂ ਸੱਦੇ ਥੋੜੇ ਆ ਜਿੰਨਾ
ਹਾਂ
ਉਹ ਤਾਂ ਇਹ ਤਾਂ ਕਹਿੰਦੇ ਸੀ ਵੀ ਦਰੀਆਂ ਵਿਛਾਉਣ ਨੂੰ ਅਸੀਂ ਟਿਕਟਾਂ ਦੇਵਾਂਗੇ, ਤਾਂ ਸਰਪੰਚੀ ਵੀ ਨਹੀਂ ਲੜਨ ਦਿੱਤੀ।
ਟਿਕਟਾਂ ਬਾਈ ਜੀ, ਟਿਕਟ ਦੇਖੋ ਇਹਦਾ ਬਖਲਾ ਕੇ ਜੀ, ਜਿੱਤ ਨਾ ਜਾਣ।
ਹਾਂ
ਤੇ ਸਾਡੇ ਜਿਹੜੇ ਸਭ ਤੋਂ ਮੈਨੂੰ ਗਿਲਾ ਸਾਡੇ ਲੀਡਰਾਂ ਦੇ ਐਡਵੋਕੇਟ ਪ੍ਰਿਤਪਾਲ ਸ਼ਰਮਾ ਤੇ ਸੁਖਜਿੰਦਰ ਕੌਣੀ ਤੇ, ਉਹਨਾਂ ਦਾ ਫਰਜ਼ ਸੀ ਅੱਜ ਆਉਂਦੇ।
ਹਾਂ।
ਲੋਕਾਂ ਨੇ ਉਹਨਾਂ ਨੂੰ ਪਿੰਡਾਂ 'ਚ ਨਹੀਂ ਵੜਨ ਦੇਣਾ ਬਾਈ ਜੀ, ਜੇ ਨਾ ਬਾਹਰ ਨਿਕਲੇ ਤਾਂ ਉਹ।
ਭਗਵੰਤ ਸਿੰਘ ਮਾਨ ਕਹਿੰਦੇ ਵੀ ਇਹ ਜਿਮਣੀ ਚੋਣ ਤਾਂ ਅਸੀਂ ਜਿੱਤ ਕੇ ਹੀ ਜਾਵਾਂਗੇ ਇੱਥੋਂ।
ਬਾਈ ਜੀ ਐ ਕਿਵੇਂ ਜਿੱਤ ਜਾਣਗੇ?
ਹਾਂ
ਐਂ ਤਾਂ ਭਾਵੇਂ ਜਿੱਤ ਜਾਣ, ਜਿਵੇਂ ਸਰਪੰਚੀ ਵਾਲੀ ਜਿੱਤਣਗੇ, ਇਸ ਤਰ੍ਹਾਂ ਤਾਂ ਜਿੱਤ ਸਕਦੇ ਆ ਜੀ, ਤੇ ਉਹ ਨਹੀਂ ਜਿੱਤਣ ਦਿੰਦੇ ਜੀ।
ਹਾਂ ਹਾਂ
ਇਹ ਬਲਾਕ ਪ੍ਰਧਾਨ ਆ ਜੀ, ਇਹਦੇ ਰਿਜੈਕਟ ਕੀਤੇ ਆ ਦੇਖੋ
ਪਰ ਇਹ ਤਾਂ ਕਹਿੰਦੇ ਸੀ ਵੀ ਧੱਕਾ ਪਿਛਲੀਆਂ ਕਰਦੀਆਂ ਸੀ, ਨਹੀਂ ਕਰਦੇ।
ਬਾਈ ਜੀ। 15 ਸਾਲ ਹੋ ਗਏ ਮੈਨੂੰ ਪੰਚਾਇਤ ਮੈਂਬਰ ਬਣਦੇ ਨੂੰ, ਤੇ ਆਮ ਆਦਮੀ 10 ਸਾਲ ਹੋ ਗਏ ਆਮ ਆਦਮੀ ਪਾਰਟੀ ਦਾ ਨਾਂ ਲੈ ਕੇ ਬਣਦੇ ਨੂੰ, ਤੇ ਹਰ ਵਾਰੀ ਮੈਂ ਇਲੈਕਸ਼ਨ ਜਿੱਤ ਕੇ ਮੈਂਬਰ ਬਣਿਆ ਤੇ ਕਦੇ ਮੇਰੇ ਕਾਗਜ਼ ਰੱਦ ਨਹੀਂ ਹੋਏ ਜੀ ਅੱਜ ਤਾਈਂ 15।
ਹਾਂ ਹਾਂ ਹਾਂ। ਭਗਵੰਤ ਮਾਨ ਤਾਂ ਤੁਹਾਨੂੰ ਭਮੱਕੜ ਕਹਿੰਦੇ ਸੀ ਆਪਦੇ।
ਤੇ ਆਪਦੇ ਵੇਲੇ ਹੋ ਗਏ।
ਤੇ ਭਮੱਕੜਾ ਤਾਂ ਹੀ ਤਾਂ ਲਾ ਦੇ ਜੀ, ਬਿਜਲੀ ਨਾਲ ਖੰਭ ਕੱਟਦੇ ਭਮੱਕੜਾਂ ਦੇ ਜੀ।
ਭਮੱਕੜ ਉੱਡਣੋਂ ਹਟ ਗਏ ਫਿਰ ਹੁਣ।
ਉੱਡਣੋਂ ਕਿੱਥੋਂ ਜੀ, ਭਮੱਕੜ ਰਿੜਨੋਂ ਵੀ ਰਹਿ ਗਏ ਜੀ।
ਕੀ ਲੱਗਦਾ ਆਪਦੇ ਨਾਲ ਆਪ ਹੀ ਧੋਖਾ ਹੋ ਗਿਆ ਫਿਰ?
ਅਸੀਂ ਤਾਂ ਹਾਂਜੀ ਬਾਈ, ਆਪ ਦੇ ਨਾਲ ਬਹੁਤ ਵੱਡਾ ਧੋਖਾ ਹੋ ਗਿਆ ਬਾਈ ਜੀ।
ਧੋਖਾ ਹੋ ਗਿਆ ਆਪਦੇ ਨਾਲ ਹੀ। ਤੁਸੀਂ ਬਾਈ?
ਬਾਈ ਜੀ, ਮੈਂ ਜ਼ਿਲ੍ਹਾ ਜੁਆਇੰਟ ਸੈਕਟਰੀ ਹਾਂ ਜੀ, ਮੁਕਤਸਰ ਜ਼ਿਲ੍ਹਾ ਆਮ ਆਦਮੀ ਪਾਰਟੀ ਦਾ ਜੀ।
ਹਾਂ, ਆਮ ਆਦਮੀ ਪਾਰਟੀ।
ਦਾਦੂ ਮੱਲਣ ਮੇਰਾ ਪਿੰਡ ਆ ਜੀ।
ਹਾਂ
ਕਾਗਜ਼ ਭਰੇ ਸੀਗੇ ਸਰਪੰਚ ਦੇ, ਇਹਨਾਂ ਨੇ ਰਿਜੈਕਟ ਕਰਾਤੇ ਜੀ। ਸਿੱਧਾ ਐਲਾਨ ਕਰਾਤਾ, ਕੱਲ ਚੋਣ ਨਿਸ਼ਾਨ ਵੀ ਦਿੱਤਾ ਸੀਗਾ ਸਾਨੂੰ ਘੜਾ ਜੀ।
ਹਾਂ,
ਤੇ ਸਵੇਰ 5 ਵਜੇ ਸਾਨੂੰ ਫੋਨ ਆਉਣ ਲੱਗੇ, ਕਹਿੰਦੇ ਵੀ ਦੂਜੇ ਬੰਦੇ ਨੂੰ ਜੇਤੂ ਕਰਾਰ ਦਿੱਤਾ ਜੀ।
ਤੁਹਾਡਾ ਘੜਾ ਫੁੱਟ ਗਿਆ ਫਿਰ।
ਹਾਂਜੀ ਹਾਂਜੀ ਹਾਂਜੀ, ਧੱਕਾ ਹੋਇਆ ਨਜਾਇਜ਼ ਸਾਡੇ ਨਾਲ ਜੀ।
ਤੁਹਾਡਾ ਹੀ ਮੂਧਾ ਮਾਰਤਾ। ਕਿਹਨੇ ਕੀਤਾ ਧੱਕਾ?
ਡਿੰਪੀ ਢਿੱਲੋਂ ਨੇ ਜੀ। ਇਹਦਾ ਬੰਦਾ ਉੱਠਿਆ ਸੀਗਾ ਉੱਥੇ, ਨਵਾਂ ਬੰਦਾ ਲਿਆਂਦਾ ਸੀ ਇਹਨੇ ਅਕਾਲੀ ਦਲ ਦਾ ਜੀ, ਉਹ ਸਾਡੇ ਬਰਾਬਰ ਇਲੈਕਸ਼ਨ ਲੜਿਆ ਸੀਗਾ ਜੀ।
ਹਾਂ, ਤਾਂ ਕੀ ਲੱਗਦਾ ਫਿਰ ਬਦਲਾਅ ਪਹਿਲਾਂ ਵੀ ਉਹੀ ਅੱਗੇ, ਹੁਣ ਵੀ ਉਹੀ ਅੱਗੇ?
ਹਾਂਜੀ, ਉਹੀ ਕੁਛ ਆ ਜੀ। ਅੱਗੇ ਵੀ ਸਾਡੇ ਪਿੰਡ ਬਹੁਤ ਡਿੰਪੀ ਢਿੱਲੋਂ ਧੱਕਾ ਕਰਾਇਆ, ਅੱਜ ਵੀ ਉਹੀ ਹੋਇਆ ਜੀ।
ਨਵਿਆਂ ਨਾਲ ਲੱਗ ਕੇ ਪੁਰਾਣਿਆਂ ਨੂੰ ਭੁੱਲ ਗਏ।
ਪੁਰਾਣਿਆਂ ਨੂੰ ਭੁੱਲ ਗਏ ਜਮਾਂ ਜੀ। ਹਾਂਜੀ,
ਕਿਸੇ ਲੀਡਰ ਨੇ ਸਾਰ ਲਈ ਆ ਕੇ ਤੁਹਾਡੇ ਆਪ ਦੇ ਲੀਡਰ ਨੇ?
ਹਜੇ ਕਿਸੇ ਲੀਡਰ ਨੇ ਸਾਰ ਨਹੀਂ ਲਈ। ਸਾਨੂੰ ਤਾਂ ਪਤਾ ਹੀ ਲੱਗਿਆ ਜੀ 5 ਵਜੇ, ਅਸੀਂ 7 ਵਜੇ ਦੇ ਇੱਥੇ ਆਏ ਆ ਜੀ। ਅਸੀਂ ਆ ਕੇ ਦੇਖਿਆ 31 ਪਿੰਡਾਂ ਦੇ, 31 ਪਿੰਡਾਂ ਦੇ ਲੋਕਾਂ ਨਾਲ ਆਏ ਹੋਇਆ ਜੀ। ਹਾਂਜੀ,
ਤੁਸੀਂ ਬਦਲਾਅ ਲਿਆਂਦਾ ਸੀ, ਕਿਵੇਂ ਲੱਗਿਆ ਬਦਲਾਅ?
ਸਾਨੂੰ ਤਾਂ ਬਹੁਤ ਕੁਝ ਦੇਖਣ ਨੂੰ ਮਿਲ ਰਿਹਾ ਜੀ। ਸਾਨੂੰ ਤਾਂ ਹੁਣ ਤੋਂ ਹੀ ਗਾਲਾਂ ਕੱਢੀ ਜਾਂਦੇ ਆ ਜੀ। ਨਾਲੇ ਅਸੀਂ ਫਿਰ ਵੀ ਆਖਿਆ ਸੀ, ਆਖਿਆ ਵੀ ਤੁਸੀਂ ਮੁਕਾਬਲਾ ਕਰੋ, ਜੇ ਤੁਸੀਂ ਜਿੱਤਦੇ ਅਸੀਂ ਠੀਕ ਆ, ਅਸੀਂ ਹਾਰ ਲੈ ਕੇ ਘਰੇ ਵੜ ਜਾਂਗੇ। ਅਸੀਂ ਤਾਂ ਕਹਿਣਾ ਇਲੈਕਸ਼ਨ ਕਰਵਾਇਆ ਜਾਵੇ ਜੀ। ਉਹਨਾਂ ਨੇ ਬੰਦਿਆਂ ਨੂੰ ਹਾਰ ਦਿਸਦੀ ਆ, ਤਾਂ ਉਹ ਆਹ ਕੁਝ ਕਰਾਉਂਦੇ ਆ ਜੀ।
ਪਿੰਡਾਂ 'ਚ ਕੀ ਲੱਗਦਾ ਜਿਮਣੀ ਚੋਣਾਂ ਮੌਕੇ ਪਿੰਡਾਂ 'ਚ ਆਉਣਗੇ, ਸਵਾਲ ਹੋਣਗੇ?
ਹਾਂਜੀ, ਵੜਨ ਨਹੀਂ ਦਿੰਦੇ, ਅਸੀਂ ਤਾਂ ਹੁਣ ਨਹੀਂ ਵੜਨ ਦਿੰਦੇ ਜੀ ਸਾਡੇ ਪਿੰਡ ਤਾਂ ਜੀ। ਪਿਛਲੀ ਵਾਰ ਸਾਡੇ ਕਿਸਾਨ ਯੂਨੀਅਨ ਦੇ ਪ੍ਰਧਾਨ ਬਿੱਟੂ ਪ੍ਰਧਾਨ ਨੂੰ ਡਿੰਪੀ ਨੇ ਘਰੋਂ ਕੱਢਤਾ ਸੀਗਾ ਜੀ। ਠੀਕ ਹੈ ਜੀ, ਉਦੋਂ ਵੀ ਉਹ ਉੱਥੇ ਆ ਕੇ ਮਿਹਨਤ ਕਰਕੇ ਆਇਆ ਸੀਗਾ ਜੀ। ਹੁਣ ਵੀ ਸਾਡੇ ਪਿੰਡ ਦੇ ਲੋਕ, ਮੇਰੇ ਹਲਕੇ ਦੇ ਲੋਕ ਇਹਦੇ ਖਿਲਾਫ ਚੱਲਣਗੇ ਜੀ।
ਤਾਂ ਵੋਟਾਂ ਫਿਰ ਐਂ ਪੈ ਜਾਣਗੀਆਂ ਡਿੰਪੀ ਢਿੱਲੋਂ ਨੂੰ?
ਨਹੀਂ ਪੈਂਦੀਆਂ ਜੀ, ਜਮਾਂ ਨਹੀਂ ਪੈਂਦੀਆਂ ਵੋਟਾਂ ਜੀ। ਲੋਕ ਵਿਰੋਧ ਕਰਨਗੇ, ਫੁੱਲ ਵਿਰੋਧ ਕਰੀ ਜਾਂਦੇ ਲੋਕ ਜੀ।
ਭਗਵੰਤ ਮਾਨ ਨੇ ਤਾਂ ਹੀਰਾ ਕਿਹਾ ਸੀ ਵੀ ਹੀਰਾ ਬੰਦਾ ਇਹ।
ਨਹੀਂ ਜੀ, ਇਹਨੂੰ ਦੇਖਿਆ ਹੀ ਇਹਨੇ ਕੀ ਕੁਛ ਕਰਾਤਾ ਜੀ। ਹੁਣ ਦੇਖੋ ਜੀ, ਮੈਨੂੰ ਲੱਗਦਾ ਜੀ ਲੋਕ ਜੇ ਪ੍ਰਸ਼ਾਸਨ ਨੇ ਕੋਈ ਨਾ ਸਹੀ ਕਰਿਆ ਜੀ, ਇਦੋਂ ਵੀ ਕੰਮ ਵਧੂਗਾ ਜੀ ਇੱਥੇ। ਹਾਂਜੀ, ਦੇਖੋ ਜੀ, ਅਸੀਂ ਕਿੰਨੀਆਂ ਆਸਾਂ ਲੈ ਕੇ ਚੱਲੇ ਸੀਗੇ। ਅਸੀਂ ਐਂ ਨਹੀਂ ਕਿਹਾ ਸੀ ਸਰਕਾਰ ਨੂੰ ਵੀ ਸਾਨੂੰ ਸਿੱਧੇ ਬਣਾਓ, ਅਸੀਂ ਕਿਹਾ ਇਲੈਕਸ਼ਨ ਕਰਾਓ। ਠੀਕ ਹੈ ਜੀ, ਲੋਕ ਸਾਨੂੰ ਚਾਹੁੰਦੇ ਹੋਏ, ਸਾਨੂੰ ਲੋਕਾਂ ਦਾ ਫਤਵਾ ਮਨਜ਼ੂਰ ਆ, ਪਰ ਇਹਨਾਂ ਨੇ ਧੱਕਾ ਕਰਵਾਇਆ ਸਾਡੇ ਨਾਲ ਜੀ।
ਠੀਕ ਹੈ,
ਹਾਂਜੀ।
ਇਲੈਕਸ਼ਨ ਹੋਣੀ ਜ਼ਰੂਰੀ ਸੀ ਬਾਈ ਜੀ।
70 ਸਾਲਾਂ ਤੋਂ ਆਪਾਂ ਇਹਨਾਂ ਪਾਰਟੀਆਂ ਤੋਂ ਕਿਨਾਰਾ ਕਰਿਆ ਸੀਗਾ, ਉਹੀ ਬੰਦੇ ਸਾਡੇ ਸਿਰ ਤੇ ਲਿਆ ਕੇ ਫੇਰ ਬਿਠਾ ਤੇ। ਇਹ ਪਾਰਟੀ ਵਾਸਤੇ ਬਹੁਤ ਗਲਤ ਗੱਲ ਆ ਜੀ। ਅਸੀਂ ਡਿੰਪੀ ਢਿੱਲੋਂ ਜੀ, ਜਿੱਦੇ ਭਗਵੰਤ ਮਾਨ ਸਾਹਿਬ ਇੱਥੇ ਆਏ ਸੀ ਗਿੱਦੜਬਾਹਾ ਡਿੰਪੀ ਢਿੱਲੋਂ ਨੂੰ ਰਲਾਉਣ, ਉਦੋਂ ਇੱਕ ਦਿਨ ਪਹਿਲਾਂ ਅਸੀਂ ਚੰਡੀਗੜ੍ਹ ਸੀਐਮ ਹਾਊਸ ਗਏ ਸੀ ਜੀ। 965 ਤੇ ਅਸੀਂ ਬੋਲੇ ਸੀਗੇ ਜੀ ਦਫ਼ਤਰ 'ਚ ਜਾ ਕੇ 17 ਸੈਕਟਰ 'ਚ। ਅਸੀਂ ਕਿਹਾ ਸੀ ਵੀ ਜਿਹੜਾ ਡਿੰਪੀ ਢਿੱਲੋਂ ਇਹ ਪਾਰਟੀ ਦੇ ਵਿੱਚ ਰਲਾ ਰਹੇ ਆ, ਇਹ ਆਪਣੀ ਪਾਰਟੀ ਨੂੰ ਖੇਰੂ ਫੇਰੂ ਕਰ ਜੂਗਾ ਜੀ। ਅਸੀਂ ਸਾਰਿਆਂ ਨੇ ਪੁੱਤਾਂ ਵਾਂਗੂ ਪਾਰਟੀ ਕਮਾਈ ਕਰਕੇ ਬਣਾਈ ਸੀਗੀ ਜੀ, ਜ਼ੀਰੋ ਤੋਂ ਲੈ ਕੇ ਸ਼ੁਰੂ ਕਰੀ ਸੀ। ਅੱਜ ਸਾਨੂੰ ਉਸ ਚੀਜ਼ ਦਾ ਬਹੁਤ ਦੁੱਖ ਹੋ ਰਿਹਾ ਜੀ। ਮੈਂ ਆਮ ਆਦਮੀ ਪਾਰਟੀ ਦਾ ਸਰਕਲ ਪ੍ਰਧਾਨ ਆ ਜੀ ਪਿੰਡ ਮਣੀ ਵਾਲੇ ਦਾ।
ਹੁਣ ਵੀ ਹੋ?
ਹਾਂਜੀ, ਹੁਣ ਵੀ ਆ ਜੀ। ਮੈਂ ਆਪਦੇ ਚਾਚੇ ਦਾ ਮੁੰਡੇ ਦੇ ਨਾਲ ਭਰਜਾਈ ਦੇ ਸਾਡੀ ਦੇ ਭਰੇ ਹੀ ਫਾਰਮ, ਆਪਦੇ ਘਰ ਵਾਲੀ ਦੇ ਭਰੇ ਸੀ। ਜਦੋਂ ਮੈਂ ਕੱਲ ਆਪਦੇ ਕਾਗਜ਼ ਵਾਪਸ ਕਰਾ ਲਏ ਆਪਦੇ ਘਰ ਵਾਲੀ ਦੇ, ਉਦੋਂ ਬਾਅਦ ਇਹਨਾਂ ਨੇ ਮੇਰੇ ਉਹ ਚਾਚੇ ਦੀ ਘਰ ਵਾਲੀ ਦੇ ਭਰਜਾਈ ਸੀ ਸਾਡੀ, ਉਹਨਾਂ ਦੇ ਵੀ ਵਾਪਸ ਕਰਾ ਇਹਨਾਂ ਨੇ ਉਹ ਕਰਤੇ, ਰੱਦ ਕਰਾਤੇ ਜੀ। ਹਾਂਜੀ।